ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਖਾਂਸੀ, ਜ਼ੁਕਾਮ, ਗਲਾ ਖਰਾਬ ਅਤੇ ਬੁਖਾਰ ਦੀ ਸਮੱਸਿਆ ਨੂੰ ਤੁਰੰਤ ਹੀ ਠੀਕ ਕਰਨ ਦਾ ਜ਼ਬਰਦਸਤ ਘਰੇਲੂ ਨੁਸਖਾ ਦੱਸਾਂਗੇ। ਇਸ ਨੁਸਖੇ ਦੇ ਇਸਤੇਮਾਲ ਤੋਂ ਤੁਰੰਤ ਬਾਅਦ ਹੀ ਤੁਹਾਡੀ ਖਾਂਸੀ ਦੀ ਸਮੱਸਿਆ, ਜ਼ੁਕਾਮ, ਬੁਖਾਰ, ਗਲੇ ਦੀ ਇਨਫੈਕਸ਼ਨ ਦੀ ਸਮੱਸਿਆ ਬਿਲਕੁਲ ਠੀਕ ਹੋ ਜਾਵੇਗੀ। ਜੇਕਰ ਤੁਹਾਨੂੰ ਬਲਗਮ ਦੀ ਸਮੱਸਿਆ ਹੈ, ਬਹੁਤ ਜ਼ਿਆਦਾ ਬੁਖਾਰ ਹੋ ਰਿਹਾ ਹੈ, ਤਾਂ ਤੁਸੀਂ ਇਹ ਕਾੜਾ ਬਣਾ ਕੇ ਪੀਓ, ਤੁਹਾਨੂੰ ਤੁਰੰਤ ਹੀ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਤਾਂ ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਅੱਜ ਦੇ ਇਸ ਦੇਸੀ ਨੁਸਖੇ ਬਾਰੇ। ਦੋਸਤੋ, ਇਸ ਨੁਸਖੇ ਨੂੰ ਬਣਾਉਣ ਲਈ ਤੁਸੀਂ ਸਭ ਤੋਂ ਪਹਿਲਾਂ ਇੱਕ ਬਰਤਨ ਵਿੱਚ ਦੋ ਗਲਾਸ ਪਾਣੀ ਲੈ ਕੇ ਗਰਮ ਹੋਣ ਲਈ ਰੱਖਣੇ ਹਨ। ਪੂਰੇ ਇੱਕ ਦਿਨ ਦਾ ਕਾੜਾ ਬਣਾ ਕੇ ਅਸੀਂ ਤਿਆਰ ਕਰ ਲਵਾਂਗੇ। ਸਭ ਤੋਂ ਪਹਿਲੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਤੇਜ ਪੱਤਾ। ਦੋ ਤੇਜ ਪੱਤੇ ਲੈ ਕੇ ਤੁਸੀਂ ਇਸ ਪਾਣੀ ਅੰਦਰ ਮਿਲਾ ਦੇਣੇ ਹਨ। ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਅਦਰਕ। ਥੋੜੀ ਜਿਹੀ ਅਦਰਕ ਲੈ ਕੇ ਉਸ ਨੂੰ ਪੀਸ ਕੇ ਤੁਸੀਂ ਇਸ ਨੁਸਖੇ ਅੰਦਰ ਮਿਲਾ ਦੇਣੀ ਹੈ। ਤੀਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਲੌਂਗ। ਤਿੰਨ ਤੋਂ ਚਾਰ ਲੌਂਗ ਲੈ ਕੇ ਤੁਸੀਂ ਇਸ ਪਾਣੀ ਵਿੱਚ ਪਾਉਣੇ ਹਨ। ਚੌਥੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਦਾਲਚੀਨੀ। ਇੱਕ ਟੁਕੜਾ ਦਾਲਚੀਨੀ ਦਾ ਲੈ ਕੇ ਤੁਸੀਂ ਇਸ ਪਾਣੀ ਵਿੱਚ ਮਿਲਾ ਦੇਣਾ ਹੈ। ਪੰਜਵੀਂ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਹਲਦੀ। ਅੱਧਾ ਛੋਟਾ ਚਮਚ ਹਲਦੀ ਦਾ ਲੈ ਕੇ ਤੁਸੀਂ ਇਸ ਪਾਣੀ ਅੰਦਰ ਮਿਲਾ ਦੇਣਾ ਹੈ। ਅਗਲੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਅਜਵਾਇਨ। ਇੱਕ ਚਮਚ ਅਜਵਾਇਨ ਦਾ ਲੈ ਕੇ ਤੁਸੀਂ ਇਸ ਪਾਣੀ ਅੰਦਰ ਮਿਲਾ ਦੇਣਾ ਹੈ। ਅਗਲੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਕਾਲੀ ਮਿਰਚ। ਸਾਬਤ ਕਾਲੀ ਮਿਰਚ ਦੇ ਸੱਤ ਤੋਂ ਅੱਠ ਦਾਣੇ ਲੈ ਕੇ ਤੁਸੀਂ ਇਸ ਪਾਣੀ ਅੰਦਰ ਪਾਉਣੇ ਹਨ। ਅਗਲੀ ਚੀਜ਼ ਜੋ ਤੁਸੀਂ ਇਸ ਕਾੜੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਕਾਲਾ ਨਮਕ। ਅੱਧਾ ਚਮਚ ਕਾਲਾ ਨਮਕ ਲੈ ਕੇ ਤੁਸੀਂ ਇਸ ਪਾਣੀ ਵਿੱਚ ਮਿਲਾਉਣਾ ਹੈ। ਅਗਲੀ ਅਤੇ ਆਖਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਗੁੜ। ਛੋਟਾ ਟੁਕੜਾ ਗੁੜ ਦਾ ਲੈ ਕੇ ਤੁਸੀਂ ਇਸ ਪਾਣੀ ਅੰਦਰ ਮਿਲਾ ਦੇਣਾ ਹੈ। ਦੋਸਤੋ, ਇਸ ਕਾੜੇ ਨੂੰ ਬਣਾਉਣ ਲਈ ਅਸੀਂ ਜਿੰਨੀਆਂ ਵੀ ਚੀਜ਼ਾਂ ਲਈਆਂ ਹਨ, ਉਹ ਸਾਰੀਆਂ ਖਾਂਸੀ, ਜ਼ੁਕਾਮ, ਬੁਖਾਰ, ਬਲਗਮ, ਗਲੇ ਦੀ ਇਨਫੈਕਸ਼ਨ, ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰਦੀਆਂ ਹਨ। ਤੁਸੀਂ ਇਸ ਕਾੜੇ ਨੂੰ ਉਦੋਂ ਤੱਕ ਉਬਾਲਣਾ ਹੈ ਜਦੋਂ ਤੱਕ ਇਹ ਪਾਣੀ ਅੱਧਾ ਨਾ ਰਹਿ ਜਾਵੇ। ਅਸੀਂ ਦੋ ਗਲਾਸ ਪਾਣੀ ਦੇ ਲਏ ਸਨ। ਜਦੋਂ ਤੱਕ ਇਹ ਪਾਣੀ ਇੱਕ ਗਲਾਸ ਨਾ ਰਹਿ ਜਾਵੇ, ਉਦੋਂ ਤੱਕ ਤੁਸੀਂ ਇਸ ਪਾਣੀ ਨੂੰ ਉਬਾਲਣਾ ਹੈ। ਦੋਸਤੋ, ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਸਾਡਾ ਇੱਕ ਗਿਲਾਸ ਪਾਣੀ ਰਹਿ ਗਿਆ ਹੈ। ਇਸੇ ਤਰ੍ਹਾਂ ਸਾਡਾ ਅੱਜ ਦਾ ਦੇਸੀ ਨੁਸਖਾ ਕਾੜਾ ਬਣ ਕੇ ਤਿਆਰ ਹੋ ਗਿਆ ਹੈ। ਤੁਸੀਂ ਇਸ ਨੁਸਖੇ ਨੂੰ ਕਿਸੇ ਖਾਲੀ ਬਰਤਨ ਵਿੱਚ ਛਾਣ ਲੈਣਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਦਾ ਸੇਵਨ ਕਿਵੇਂ ਕਰਨਾ ਹੈ। ਤੁਸੀਂ ਇੱਕ ਦਿਨ ਵਿੱਚ ਤਿੰਨ ਵਾਰ ਇਸ ਕਾੜੇ ਨੂੰ ਪੀਣਾ ਹੈ। ਇਹ ਬਹੁਤ ਹੀ ਅਸਰਦਾਰ ਕਾੜਾ ਹੈ। ਅਸੀਂ ਬਹੁਤ ਵਾਰ ਘਰ ਵਿੱਚ ਬਣਾ ਕੇ ਇਸ ਕਾੜੇ ਦਾ ਇਸਤੇਮਾਲ ਕੀਤਾ ਹੈ। ਸਾਨੂੰ ਇਸ ਦੇ ਚਮਤਕਾਰੀ ਫਾਇਦੇ ਦੇਖਣ ਨੂੰ ਮਿਲੇ ਹਨ। ਇਸ ਕਾੜੇ ਨੂੰ ਤੁਸੀਂ ਗਰਮ-ਗਰਮ ਚਾਹ ਦੀ ਤਰ੍ਹਾਂ ਘੁੱਟ-ਘੁੱਟ ਕਰਕੇ ਪੀਣਾ ਹੈ। ਸਵੇਰ, ਦੁਪਹਿਰ ਅਤੇ ਸ਼ਾਮ ਦੇ ਸਮੇਂ ਤੁਸੀਂ ਇਸ ਕਾੜੇ ਨੂੰ ਪੀਣਾ ਹੈ। ਇਸ ਦਾ ਸਵਾਦ ਵੀ ਬਹੁਤ ਵਧੀਆ ਹੁੰਦਾ ਹੈ। ਗੁੜ ਤੇ ਕਾਲੇ ਨਮਕ ਦੇ ਇਸਤੇਮਾਲ ਨਾਲ ਇਸ ਦਾ ਸਵਾਦ ਚੰਗਾ ਬਣ ਜਾਂਦਾ ਹੈ। ਤੁਸੀਂ ਇਸ ਨੁਸਖੇ ਦਾ ਸੇਵਨ ਘਰ ਵਿੱਚ ਬਣਾ ਕੇ ਜ਼ਰੂਰ ਕਰੋ। ਤੁਹਾਡੀ ਖਾਂਸੀ, ਬਲਗਮ, ਬੁਖਾਰ, ਜ਼ੁਕਾਮ, ਗਲੇ ਦੀ ਸੋਜ, ਗਲੇ ਦਾ ਦਰਦ, ਛਾਤੀ ਦੀ ਇਨਫੈਕਸ਼ਨ ਦੀ ਸਮੱਸਿਆ ਇੱਕ ਦਿਨ ਵਿੱਚ ਹੀ ਠੀਕ ਹੋ ਜਾਵੇਗੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਇਸੇ ਤਰ੍ਹਾਂ ਦੇ ਘਰੇਲੂ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।